ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਣੇ ਕੋਲ ਆ ਗਈ ਇੱਕ ਲਾਈਟ। ਹਾਂਜੀ, ਇਹ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿਹੜੀ ਲਾਈਟ ਆ ਇਹ। ਦੋਸਤੋ, ਇਹ ਲੱਗਦੀ ਆਪਣੇ ਸਾਈਕਲਾਂ ਤੇ, ਉਹਨਾਂ ਦੇ ਟਾਇਰਾਂ 'ਚ, ਉੱਦਾਂ ਆਪਾਂ ਜਿੱਥੇ ਮਰਜ਼ੀ ਲਾ ਸਕਦੇ ਹਾਂ, ਪਰ ਇਹ ਟਾਇਰਾਂ ਦੇ ਲੱਗਣ ਲਈ ਹੁੰਦੀ ਆ। ਪ੍ਰਾਈਸ ਜਿਹੜੀ ਹੈਗੀ ਦਸ ਰੁਪਏ। ਤੇ ਅੱਜ ਇਹ ਲਾਈਟ ਨਾਲ ਆਪਾਂ ਕਰਨੇ ਵਾਲੇ ਆ ਇੱਕ ਇੱਦਾਂ ਦੀ ਚੀਜ਼ ਜਿਹੜੀ ਕਿਸੇ ਨੇ ਕੀਤੀ ਨਹੀਂ ਹੋਣੀ। ਆਪਾਂ ਕਰਕੇ ਦਿਖਾਉਂਦੇ ਆ ਅੱਜ ਤੁਹਾਨੂੰ। ਤੁਸੀਂ ਇਹਦੀ ਕੰਡੀਸ਼ਨ ਦੇਖ ਲਓ, ਪੂਰੀ ਵਧੀਆ ਇਹ ਆਪਣੀ ਲਾਈਟ ਆ। ਅੱਜ ਆਪਾਂ ਇਹਦੇ ਨਾਲ ਕਰਨ ਵਾਲੇ ਆ ਪਾਣੀ ਟੈਸਟ। ਹਾਂਜੀ, ਇੱਕ ਆਪਾਂ ਪਾਣੀ ਦੇ ਗਲਾਸ 'ਚ ਪਾਵਾਂਗੇ ਭਰ ਕੇ ਗਲਾਸ, ਦੇਖਾਂਗੇ ਲਾਈਟ ਇੰਨਾ ਚਿਰ ਚੱਲ ਸਕਦੀ ਹੈ ਕਿ ਨਹੀਂ। ਪਾਣੀ ਦੇ ਵਿੱਚ ਵੀ ਚਲਾ ਕੇ ਦੇਖਾਂਗੇ ਤੇ ਬਾਅਦ 'ਚ ਵੀ ਦੇਖਾਂਗੇ ਚੱਲਦੀ ਕਿ ਨਹੀਂ, ਕਿਉਂਕਿ ਜੇ ਆਪਣੇ ਸਾਈਕਲ 'ਤੇ ਲੱਗੀ ਲਾਈਟ ਡਿੱਗ ਪਈ ਪਾਣੀ 'ਚ ਤੇ ਆਪਾਂ ਲੈ ਆਏ ਵਾਪਸ, ਤੇ ਪਤਾ ਲੱਗ ਜੇ ਆਪਾਂ ਨੂੰ ਚੱਲਦੀ ਵਾਪਸ ਕਿ ਨਹੀਂ। ਇਹੀ ਅੱਜ ਦੇਖਣਾ ਆਪਾਂ। ਆਹ ਲਾਈਟ ਪੂਰੀ ਵਧੀਆ ਆ, ਇਹ ਤੁਹਾਨੂੰ ਚਲਾ ਕੇ ਵੀ ਦਿਖਾ ਦਿੰਦੇ ਆ। ਦੇਖੋ, ਪਹਿਲਾਂ ਇਹਨੂੰ ਆਪਾਂ ਐਂ ਘੁੱਟਣਾ ਪੈਂਦਾ। ਆਹ ਦੇਖੋ, ਆਹ ਦੇਖੋ, ਤੁਹਾਡੇ ਸਾਹਮਣੇ ਆਪਣੀ ਲਾਈਟ ਦੀ ਰੋਸ਼ਨੀ ਵੀ ਦਿਖ ਗਈ। ਆਹ ਦੇਖੋ, ਨਵੀਂ ਆਪਾਂ ਲਾਈਟ ਲੈ ਕੇ ਆਏ ਆ ਇਹੀ ਵੀਡੀਓ ਲਈ, ਕਿਉਂਕਿ ਪੁਰਾਣੀਆਂ ਲਾਈਟਾਂ ਪਤਾ ਨਹੀਂ ਚੱਲਣਾ ਕਿ ਨਾ। ਆਪਾਂ ਪੂਰੀ ਨਵੀਂ ਲਾਈਟ ਲੈ ਕੇ ਆਏ ਆ ਇਹਦੇ ਲਈ, ਇਹੀ ਐਕਸਪੈਰੀਮੈਂਟ ਲਈ। ਕਰਦੇ ਹਾਂ ਫਿਰ ਗਲਾਸ ਲਿਆਉਂਦੇ ਹਾਂ ਤੇ ਕਰਦੇ ਹਾਂ ਇਹਦਾ ਟੈਸਟ ਆਪਣੀ ਲਾਈਟ ਦਾ। ਲਿਆਉਂਦੇ ਹਾਂ ਆਪਾਂ ਗਲਾਸ। ਚਲੋ ਦੋਸਤੋ, ਹੁਣ ਤੁਸੀਂ ਇੱਧਰ ਦੇਖ ਸਕਦੇ ਹੋ ਆਪਣਾ ਗਲਾਸ ਆ ਗਿਆ ਪਾਣੀ ਦਾ ਭਰ ਕੇ, ਦੇਖ ਸਕਦੇ ਹੋ ਪੂਰਾ ਓਰੀਜਨਲ ਪਾਣੀ ਆਪਣਾ, ਕੁਛ ਇਹਦੇ ਵਿੱਚ ਆਪਾਂ ਪਾਇਆ ਨਹੀਂ। ਦੇਖ ਸਕਦੇ ਹੋ ਪਾਣੀ ਦਾ ਗਲਾਸ ਰੱਖਣ ਦਾ ਤੇ ਭਰ ਕੇ ਪਾਣੀ ਵਿੱਚ ਹਿਲਦਾ। ਤੇ ਕਰਦੇ ਹਾਂ ਆਪਾਂ, ਪਹਿਲਾਂ ਆਪਾਂ ਲਾਈਟ ਨੂੰ ਪਾਉਂਦੇ ਹਾਂ ਇੱਦਾਂ ਤੇ ਬਾਅਦ ਚੋਂ ਦੇਖਾਂਗੇ ਇਹਨੂੰ ਚਲਾ ਕੇ, ਫਿਰ ਇਹਦੇ ਵਿੱਚ ਚਲਾ ਕੇ ਪਾਵਾਂਗੇ। ਦੋ ਵਾਰੀ ਪਾ ਕੇ ਦੇਖਣੀ, ਕੀ ਪਤਾ ਬਚ ਜੇ, ਕੀ ਪਤਾ ਨਾ ਚੱਲੇ। ਦੇਖ ਲੈਂਦੇ ਹਾਂ। ਹੁਣ ਪਾਉਂਦੇ ਹਾਂ ਪਹਿਲਾਂ ਪਾਣੀ 'ਚ ਬੰਦ ਲਾਈਟ ਨੂੰ, ਦੇਖਦੇ ਹਾਂ ਚੱਲਦੀ ਕਿ ਨਹੀਂ। ਤਿੰਨ ਗਿਣੂਗਾ, ਤਿੰਨ ਗਿਣਾਂਗਾ ਉਦੋਂ ਪੈ ਜੂ ਵਿੱਚ। ਇੱਕ, ਦੋ, ਤਿੰਨ। ਲੋ ਦੋਸਤੋ, ਲਾਈਟ ਪਾਤੀ ਆਪਾਂ ਪਾਣੀ 'ਚ। ਆਹ ਦੇਖੋ, ਤੁਹਾਡੇ ਸਾਹਮਣੇ ਲਾਈਟ ਆ, ਦੇਖੋ, ਦੇਖਦੀ ਹੋਊ ਤੁਹਾਨੂੰ। ਵਿੱਚ ਕਰ ਦਿੰਦੇ ਹਾਂ ਪੂਰੀ। ਆਹ ਦੇਖੋ, ਤੁਹਾਡੇ ਸਾਹਮਣੇ ਆਪਾਂ ਲਾਈਟ ਨੂੰ ਵਿੱਚ ਕਰਤਾ ਪਾਣੀ ਦੇ। ਆਹ ਦੇਖੋ, ਪੂਰੀ ਵਿੱਚ ਵਾਰਤੀ ਆਪਾਂ ਲਾਈਟ ਇਹਦੇ, ਹਿਲਦੀ ਵੀ ਪਈ ਆ। ਦੇਖੋ, ਆਹ ਦੇਖੋ, ਆਹ ਦੇਖੋ ਲਾਈਟ ਆਪਣੀ। ਆਹ ਦੇਖੋ, ਇੰਨੀ ਵਾਰੀ ਆਪਾਂ ਲਾਈਟ ਵਿੱਚ ਪਾਤੀ, ਕੀ ਪਤਾ ਚੱਲੇ ਕਿ ਨਾ ਚੱਲੇ। ਦੇਖ ਸਕਦੇ ਹੋ ਲਾਈਟ ਆਪਣੀ ਗਈ ਵਿੱਚ। ਇਹਨੂੰ ਕੱਢ ਲੈਂਦੇ ਹਾਂ ਹੁਣ, ਕਿਉਂਕਿ ਦੋ ਤਿੰਨ ਵਾਰੀ ਆਪਾਂ ਪਾਣੀ 'ਚ ਪਾਤੀ, ਬਾਅਦ 'ਚ ਇੱਕ ਵਾਰੀ ਹੋਰ ਚਲਾ ਲਾਂਗੇ, ਪਾ ਲਾਂਗੇ ਵਿੱਚ ਇਹਦੇ। ਪਹਿਲਾਂ ਇਹਨੂੰ ਕੱਢਦੇ ਹਾਂ ਬਾਹਰ। ਆਹ ਦੇਖੋ, ਪਾਣੀ ਟਪਕਦਾ ਪਿਆ। ਆਪਣੀ ਲਾਈਟ ਇਹਦਾ ਮਤਲਬ ਪੂਰੀ ਵਿੱਚ ਸੀ ਪਾਣੀ ਦੇ। ਹੁਣ ਦੇਖਦੇ ਹਾਂ ਚੱਲਦੀ ਕਿ ਨਹੀਂ।
ਆਹ ਦੇਖੋ ਦੋਸਤੋ, ਹੁਣ ਆਪਣੀ ਲਾਈਟ ਆ ਗਈ ਹੈ ਤੁਹਾਡੇ ਸਾਹਮਣੇ। ਦੇਖੋ, ਆਹ ਦੇਖੋ, ਲਾਈਟ ਆਪਣੀ ਗਿੱਲੀ ਆ, ਦੇਖੋ ਵਿੱਚ ਪਾਣੀ ਵੀ ਨਿਕਲਦਾ, ਤੁਹਾਨੂੰ ਵੀ ਦਿਖਦੀ ਹੋਊਗੀ ਚਮਕੀ। ਇਹ ਆਪਣੀ ਹਲੇ ਹੈਗੀ ਲਾਈਟ ਗਿੱਲੀ, ਤੇ ਦੇਖਦੇ ਹਾਂ ਇਹਨੂੰ ਚਲਾ ਕੇ ਚੱਲਦੀ ਕਿ ਨਹੀਂ। ਸਾਫ਼ ਇੱਕ ਵਾਰੀ ਆਪਾਂ ਕਰ ਲੈਂਦੇ ਹਾਂ। ਹੁਣ ਦੇਖਦੇ ਹਾਂ ਇਹਨੂੰ ਚਲਾ ਕੇ। ਉਹ ਘੜੀ ਆ ਗਈ ਜਿਹਦਾ ਆਪਾਂ ਟੈਸਟ ਕਰਨਾ ਸੀ। ਪਹਿਲਾਂ ਆਪਾਂ ਹੁਣ ਦੇਖਣਾ ਇਹਨੂੰ ਚਲਾ ਕੇ, ਉਮੀਦ ਕਰਦੇ ਹਾਂ ਚੱਲ ਹੀ ਪਏ। ਆਹ ਦੇਖੋ ਦੋਸਤੋ, ਚੱਲੀ ਨਹੀਂ, ਲੱਗਦਾ ਇਹਦਾ ਕੰਮ ਹੋ ਗਿਆ। ਆਹ ਦੇਖੋ, ਚੱਲ ਗਈ। ਓਹੋ ਦੋਸਤੋ, ਚੱਲ ਗਈ ਆਪਣੀ ਲਾਈਟ, ਦੇਖ ਸਕਦੇ ਹੋ। ਬਹੁਤ ਖੁਸ਼ੀ ਦੀ ਗੱਲ ਆ। ਦੇਖੋ ਤੁਹਾਡੇ ਸਾਹਮਣੇ, ਆ ਦੇਖੋ, ਕੁਛ ਨਹੀਂ ਹੋਇਆ ਲਾਈਟ ਨੂੰ। ਇਹਦੇ ਵਿੱਚ ਤਾਂ ਉਹਦਾ ਪਾਣੀ ਚਲਾ ਗਿਆ ਹੋਣਾ, ਪਰ ਪੰਜ ਦਸਾਂ ਦੀ ਲਾਈਟ ਜੇ ਏਦਾਂ ਚੱਲ ਜੇ ਫਿਰ ਆਪਾਂ ਨੂੰ ਕੁਛ ਨਹੀਂ ਮਾੜਾ। ਦੇਖ ਸਕਦੇ ਹੋ ਤੁਸੀਂ, ਆ ਦੇਖੋ, ਆ ਦੇਖੋ, ਇਹ ਮੱਥੇ ਤੇ ਵੀ ਲਾਈਟ ਪੈਂਦੀ, ਤੁਹਾਨੂੰ ਦਿਖਾਉਣ ਲਈ ਪਾਉਂਦੇ। ਦੇਖੋ, ਆਹ ਦੇਖੋ, ਲਾਈਟ ਕਿੰਨੀ ਦੇਖ ਸਕਦੇ ਹੋ। ਦੇਖੋ, ਮਾਰੀ ਤਾਂ ਨਹੀਂ ਗੀ ਦੋਸਤੋ। ਦੇਖੋ, ਜਿਹੜਾ ਆਪਾਂ ਦੇਖਣਾ ਸੀ ਉਹ ਚੱਲ ਗਈ ਆਪਣਾ ਟੈਸਟ। ਹੁਣ ਆਪਾਂ ਇੱਕ ਵਾਰੀ ਇਹਨੂੰ ਚਲਾ ਕੇ ਵੀ ਪਾਉਣਾ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਚਲਾ ਕੇ। ਤੁਸੀਂ ਇਹ ਨਾ ਕਿਹੋ ਫਿਰ ਵਿੱਚ ਨਹੀਂ ਪਾਈ, ਫੇਰ ਪਾ ਦਿੰਦੇ ਹਾਂ। ਪਹਿਲਾਂ ਤਿੰਨ ਚਾਰ ਵਾਰੀ ਪਾਤੀ, ਇੱਕ ਵਾਰੀ ਫੇਰ ਪਾ ਦਿੰਦੇ ਹਾਂ। ਆਹ ਦੇਖੋ, ਹਲੇ ਚੱਲਦੀ ਪਈ ਤੁਹਾਡੇ ਸਾਹਮਣੇ। ਇੱਕ ਵਾਰੀ ਪਾਣੀ ਚੋਂ ਆ ਕੇ ਤਿੰਨ ਚਾਰ ਵਾਰੀ ਚਲਦੀ ਨੂੰ ਪਾਉਂਦੇ ਹਾਂ ਪਾਣੀ 'ਚ। ਚਲੋ ਆ ਜਾਓ ਦੋਸਤੋ, ਆਹ ਦੇਖੋ, ਗਲਾਸ ਫੇਰ ਆ ਗਿਆ। ਗਲਾਸ 'ਚ ਲਾਈਟਾਂ ਮਾਰਦੀ ਆਪਣੀ ਲਾਈਟ, ਦੇਖ ਸਕਦੇ ਹੋ ਚੱਲਦੀ ਪਈ ਆਪਣੀ ਲਾਈਟ। ਆ ਦੇਖੋ, ਪਾਣੀ 'ਚ ਵੀ ਰੰਗ ਨੂੰ ਕੱਢਦੀ। ਆਹ ਦੇਖੋ, ਤੁਹਾਡੇ ਸਾਹਮਣੇ ਹੁਣ ਤੁਹਾਨੂੰ ਦਿਖਾ ਦੀ ਚੱਲਦੀ ਲਾਈਟ, ਦੇਖ ਸਕਦੇ ਹੋ। ਤੇ ਇਹ ਪਾਉਂਦੇ ਹਾਂ ਹੁਣ ਆਪਾਂ ਪਾਣੀ 'ਚ ਤੁਹਾਡੇ ਸਾਹਮਣੇ। ਚੱਲਦੀ ਲਾਈਟ ਨੂੰ ਹੁਣ ਪਾਉਂਦੇ ਹਾਂ ਪਾਣੀ 'ਚ। ਇੱਕ, ਦੋ, ਤਿੰਨ। ਉਹ ਦੇਖੋ ਦੋਸਤੋ, ਵਿੱਚ ਲਾਈਟਾਂ ਨਿਕਲਦੀਆਂ। ਦੇਖੋ ਦੋਸਤੋ, ਕਿਸੇ ਨੇ ਨਹੀਂ ਕੀਤਾ ਹੋਣਾ ਇੱਦਾਂ। ਆਹ ਦੇਖੋ, ਰੰਗ ਬਰੰਗਾ ਪਾਣੀ ਬਣ ਗਿਆ ਦੋਸਤੋ ਆਪਣਾ। ਦੇਖੋ ਕਿੰਨਾ ਸੋਹਣਾ ਲੱਗਦਾ। ਆਹ ਦੇਖੋ, ਪੂਰੀ ਲਾਈਟ ਪਾਣੀ 'ਚ ਆ। ਆਹ ਦੇਖੋ, ਦਿਖਾ ਵੀ ਦੇਣਾ ਤੁਹਾਨੂੰ, ਲਾਈਟਾਂ ਨਿਕਲ ਗਈਆਂ। ਆਹ ਦੇਖੋ, ਹੁਣ ਆਪਾਂ ਕੱਢ ਲੈਂਦੇ ਹਾਂ ਲਾਈਟ ਨੂੰ ਕਿਉਂਕਿ ਵਿੱਚ ਪਾਤੀ ਸੀ। ਤੇ ਹੁਣ ਦੇਖਦੇ ਹਾਂ ਇਹਦੀ ਕੀ ਹਾਲਤ। ਚਲੋ ਦੋਸਤੋ, ਆਹ ਦੇਖੋ, ਹੁਣ ਦੇਖਦੇ ਹਾਂ ਅਸਲੀ ਲਾਈਟ ਆਪਣੀ ਬਚੀ ਕਿ ਨਹੀਂ। ਦੇਖਦੇ ਹਾਂ ਕੋਈ ਚਲਾ ਕੇ, ਪੂਰੀ ਲਾਈਟ ਗਿੱਲੀ ਆ, ਪਾਣੀ ਇਹਦੇ ਵਿੱਚ ਚਲਾ ਗਿਆ ਹੁਣ, ਇਹਦੇ 'ਚ ਕੋਈ ਸ਼ੱਕ ਨਹੀਂ, ਦੇਖ ਸਕਦੇ ਹੋ। ਹੁਣ ਦੇਖਦੇ ਹਾਂ ਚੱਲਦੀ ਕਿ ਨਹੀਂ। ਦੋਸਤੋ, ਹਲੇ ਚੱਲੀ ਨਹੀਂ, ਇੱਕ ਵਾਰੀ ਘੁਮਾ ਕੇ ਚਲਾ ਲੈਂਦੇ ਹਾਂ।
ਚੱਲੀ ਨਹੀਂ ਦੋਸਤੋ, ਆਪਣੀ ਲਾਈਟ ਨਹੀਂ ਚੱਲੀ ਹਲੇ। ਖੋਲ ਕੇ ਦੇਖ ਲੈਂਦੇ ਆ ਦੋਸਤੋ, ਇਹਦੇ ਵਿੱਚ ਪਾਣੀ ਸੀ। ਉਹ ਆਹ ਦੇਖੋ ਦੋਸਤੋ, ਆਹ ਦੇਖਿਓ, ਤੁਹਾਨੂੰ ਵੀ ਦਿਖਿਆ ਨਾ, ਇਹਦੇ ਵਿੱਚੋਂ ਇੱਕ ਨਿਕਲੀ ਆਪਣੀ ਲਾਈਟ। ਇਹਦਾ ਮਤਲਬ ਇਹ ਚੱਲਦੀ ਆ ਹਲੇ। ਸੈੱਲ ਇਹਦੇ ਸੈੱਟ ਕਰ ਦਿੰਨੇ ਆਪਾਂ। ਆਹ ਦੇਖੋ, ਆਹ ਦੇਖੋ ਦੋਸਤੋ, ਤੁਹਾਡੇ ਸਾਹਮਣੇ ਲਾਈਟ ਨਿਕਲੀ। ਇਹਦੇ ਉੱਤੇ ਆਹ ਪਾ ਕੇ ਦੇਖਦੇ ਹਾਂ ਚੱਲਦਾ ਕਿ ਨਹੀਂ। ਲਾਈਟ ਤਾਂ ਆਪਣੀ ਠੀਕ ਆ, ਇਹਨੂੰ ਘੁਮਾਉਂਦੇ ਆ ਹੁਣ, ਹਲੇ ਬੰਦ ਆ। ਦੇਖੋ ਦੋਸਤੋ, ਉੱਦਾਂ ਇਹਦੀ ਪਾਵਰ ਘਟ ਗਈ ਹੁਣ, ਕਿਉਂਕਿ ਆਪਾਂ ਚੱਲਦੀ ਲਾਈਟ ਨੂੰ ਪਾਇਆ ਸੀ ਅੰਦਰ। ਆਹ ਦੇਖੋ, ਪਹਿਲਾਂ ਆਪਾਂ ਲਾਈਟ ਕੱਢ ਲਈ ਆਪਣੀ ਬਾਹਰ। ਆਹ ਦੇਖੋ ਦੋਸਤੋ, ਇੱਦਾਂ ਚੱਲਦੀ ਆ। ਆਹ ਦੇਖੋ, ਆਹ ਦੇਖੋ, ਇਹਦਾ ਮਤਲਬ ਆਪਣੀ ਲਾਈਟ ਹਲੇ ਜਿਉਂਦੀ ਆ, ਚੱਲੂਗੀ ਫਿਰ, ਹੁਣ ਚੱਲੂਗੀ, ਦੇਖ ਲਿਓ। ਆਹ ਦੇਖੋ, ਬੰਦ, ਚਲਾ। ਓ ਦੋਸਤੋ, ਆਹ ਦੇਖੋ, ਫਿਰ ਬਣ ਗਈ ਗੱਲ। ਦੇਖੋ, ਆਹ ਦੇਖੋ ਦੋਸਤੋ, ਆਹ ਦੇਖੋ ਲਾਈਟ, ਉਹੀ ਲਾਈਟ, ਉਹੀ ਚਾਨਣ। ਦੇਖੋ, ਕੁਛ ਨਹੀਂ ਹੋਇਆ ਆਪਣੀ ਲਾਈਟ ਨੂੰ। ਇੰਨਾ 'ਚ ਆਪਣੀ ਲਾਈਟ ਆ ਗਈ ਪਾਣੀ ਚੋਂ। ਦੇਖ ਲਓ, ਆਪਣੀ ਲਾਈਟ ਹਲੇ ਜਿਉਂਦੀ, ਦੋ ਲਾਈਟਾਂ ਕਰਦੀ, ਹਰੀਆਂ ਤੇ ਲਾਲ। ਦੇਖੋ, ਆਹ ਦੇਖੋ, ਲਾਈਟ ਆਪਣੀ ਹੋ ਗਈ ਦੋਸਤੋ ਸੈੱਟ। ਇਹਨੂੰ ਕਰਦੇ ਹਾਂ ਹੁਣ ਬੰਦ। ਦੋਸਤੋ, ਜੇ ਤੁਹਾਨੂੰ ਹੁਣ ਵੀਡੀਓ ਵਧੀਆ ਲੱਗੀ, ਇੰਨੀ ਮਿਹਨਤ ਆਪਣੀ ਵਧੀਆ ਲੱਗੀ, ਲਾਈਟ ਵਧੀਆ ਲੱਗੀ, ਐਕਸਪੈਰੀਮੈਂਟ ਵਧੀਆ ਲੱਗਾ, ਇੱਕ ਲਾਈਕ ਬਣਦਾ ਆਪਣੀ ਵੀਡੀਓ ਲਈ। ਤੇ ਮਿਲਦੇ ਹਾਂ ਦੋਸਤੋ ਆਪਾਂ ਇਦਾਂ ਦੀਆਂ ਮਜ਼ੇਦਾਰ ਨਵੀਆਂ ਵੀਡੀਓ ਲੈ ਕੇ। ਧੰਨਵਾਦ।